ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਆਰੀਆ ਸਮਾਜ ਦੇ ਇਹ ਵੱਲੋਂ ਅ, ਔਰ ਖਾਸ ਤੌਰ ਤੇ ਯਸ਼ਪਾਲ ਜੀ ਵੱਲੋਂ ਜੋ ਇਹ ਹਰ ਸਾਲ ਆਯੋਜਨ ਕੀਤਾ ਜਾ ਰਿਹਾ ਪ੍ਰੋਗਰਾਮ, ਉਹਦੇ ਤੇ ਮੈਂ ਸ਼ਾਮਲ ਹੋਣ ਵਾਸਤੇ ਆਇਆ ਹੈਗਾ ਹਾਂ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਜਿਸ ਕੁਸ਼ਲਤਾ ਨਾਲ, ਜਿਸ ਕਾਮਯਾਬੀ ਨਾਲ ਇਹ ਪੂਰਾ ਸਪਤਾਹ ਅ, ਜੋ ਮਾਹੌਲ ਰਿਹਾ ਸ਼ਹਿਰ ਦਾ, ਜੋ ਧਾਰਮਿਕਤਾ ਇੱਕ ਉਹ ਜੋ ਵਾਧਾ ਹੋਇਆ ਹੈਗਾ, ਜੋ ਲੋਕਾਂ ਦਾ ਇੱਕ ਆਪਣੇ ਨਿੱਜੀ ਕੰਮਾਂ ਕਾਰਾਂ ਤੋਂ ਉੱਠ ਕੇ ਜੋ ਸਮਾਜ ਬਾਰੇ ਸੋਚਣ ਦੀ, ਧਰਮ ਬਾਰੇ ਸੋਚਣ ਦੀ ਗੱਲ ਕੀਤੀ ਗਈ ਹੈਗੀ ਹੈ, ਉਹਦੇ 'ਚ ਬਹੁਤ ਵੱਡਾ ਯੋਗਦਾਨ ਆਰੀਆ ਸਮਾਜ ਦਾ ਸ਼ੁਰੂ ਤੋਂ ਹੀ, ਚਾਹੇ ਉਹ ਧਾਰਮਿਕ ਸੁਧਾਰਾਂ ਦੀ ਗੱਲ ਹੋਵੇ, ਚਾਹੇ ਸਮਾਜਿਕ ਸੁਧਾਰਾਂ ਦੀ ਗੱਲ ਹੋਵੇ, ਚਾਹੇ ਵਿੱਦਿਆ ਦੇ ਪਸਾਰ ਦੀ ਗੱਲ ਹੋਵੇ। ਸਭ ਤੋਂ ਪਹਿਲਾਂ ਅ, ਜੋ ਵਿੱਦਿਆ ਦਾ ਜਿਹੜੇ ਬ- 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 ਵਿੱਦਿਆ ਮੰਦਰ ਜੋ ਬਣੇ ਨੇ ਅਸਲੀ ਰੂਪ ਵਿੱਚ, ਜੋ ਹਿੰਦੁਸਤਾਨੀ ਤਹਿਜ਼ੀਬ ਨਾਲ ਮੇਲ ਖਾਂਦੇ ਸੀਗੇ, ਉਹ ਆਰੀਆ ਸਮਾਜ ਵੱਲੋਂ ਡੀਏਵੀ ਸੰਸਥਾਵਾਂ ਦੇ ਰੂਪ ਵਿੱਚ ਜਾਂ ਆਰੀਆ ਸੰਸਥਾਵਾਂ ਦੇ ਰੂਪ ਵਿੱਚ, ਸਕੂਲ ਹੋਣ, ਕਾਲਜ ਹੋਣ, ਉਹ ਉਹ ਤੋਂ ਆਪਾਂ ਸਾਰੇ ਭਲੀ ਭਾਂਤ, ਘੱਟੋ ਘੱਟ ਮੇਰੀ ਪੀੜ੍ਹੀ ਜਿਹੜੀ ਹੈਗੀ ਹੈ, ਉਹ ਉਹਨਾਂ ਸੰਸਥਾਵਾਂ ਚੋਂ, ਡੀਏਵੀ ਸਕੂਲ ਚੋਂ, ਆਰੀਆ ਸਕੂਲਾਂ ਚੋਂ ਉਹ ਪੜ੍ਹ ਕੇ ਜਵਾਨ ਹੋਈ ਹੈਗੀ ਹੈ ਤੇ ਉਹਨਾਂ ਨੂੰ ਪਤਾ ਕਿ ਅੰਗਰੇਜ਼ਾਂ ਵੇਲੇ ਤੋਂ ਲੈ ਕੇ ਹੁਣ ਤੱਕ ਵਿੱਦਿਆ ਦੇ ਖੇਤਰ 'ਚ ਆਰੀਆ ਸਮਾਜ ਨੇ ਕੀ ਕੀ ਯੋਗਦਾਨ ਪਾਇਆ। ਉਸ ਤੋਂ ਇਲਾਵਾ ਜਿਹੜਾ ਧਰਮ ਅਡੰਬਰਾਂ 'ਚ, ਪਖੰਡਾਂ 'ਚ ਅ, ਧਰਮ ਜਿਹੜਾ ਗਰਕ ਹੋ ਗਿਆ ਸੀਗਾ, ਉਸ ਧਰਮ 'ਚ ਧਾਰਮਿਕ ਸੁਧਾਰ ਕਰਨ ਵਾਸਤੇ ਮਹਰਸ਼ੀ ਦਇਆਨੰਦ ਹੋਰਾਂ ਨੇ ਕਿੰਨਾ ਬੜਾ ਯੋਗਦਾਨ ਪਾਇਆ ਔਰ ਹਿੰਦੁਸਤਾਨੀ ਜੋ ਸਭਿਅਤਾ ਹੈਗੀ ਹੈ, ਸੰਸਕ੍ਰਿਤੀ ਹੈਗੀ ਹੈ, ਜੋ ਧਾ- ਧਾਰਮਿਕਤਾ ਹੈਗੀ ਹੈ, ਉਹਨੂੰ ਦੁਨੀਆ ਦੇ ਪਲੇਟਫਾਰਮ ਤੇ ਲਿਜਾਣ ਵਿੱਚ ਕਿੱਡਾ ਬੜਾ ਯੋਗਦਾਨ ਉਹਨਾਂ ਦਾ ਹੈਗਾ ਹੈ, ਉਹ ਸਭ ਆਪਾਂ ਸਾਰੇ ਭਲੀ ਭਾਂਤ ਵਾਕਫ ਹੈ। ਅੱਜ ਦੇ ਦਿਨ ਉਹਨਾਂ ਨੂੰ ਯਾਦ ਕਰਨ ਦਾ ਦਿਨ ਹੈਗਾ। ਆਰੀਆ ਸਮਾਜ ਦੇ ਜੋ ਬੁਨਿਆਦੀ ਅਸੂਲ ਨੇ, ਸਮਾਜਿਕ ਸੁਧਾਰ, ਧਾਰਮਿਕ ਸੁਧਾਰ ਤੇ ਸਮਾਜ ਨੂੰ ਸੁਰੱਖਿਆ ਤੇ ਜੀਉਣ ਜੋਗਾ ਬਣਾਉਣ ਵਾਸਤੇ, ਸਭ ਵਾਸਤੇ ਸਮਤਲ ਬਣਾਉਣ ਵਾਸਤੇ, ਸਭ ਦੇ ਵਾਸਤੇ ਵਿਕਾਸ ਦੇ ਮੌਕੇ ਪੈਦਾ ਕਰਨ ਵਾਸਤੇ ਜੋ ਇੱਕ ਵਿਚਾਰਧਾਰਾ ਹੈਗੀ ਹੈ, ਉਹਦੇ ਨਾਲ ਪ੍ਰਤੀਬੱਧ ਹੋਣ ਦਾ, ਉਹਦੇ ਨਾਲ ਜੁੜਨ ਦਾ ਇੱਕ ਮੌਕਾ ਹੈਗਾ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਅਮ, ਇਸ ਸੰਸਥਾ ਦੇ, ਆਰੀਆ ਸਮਾਜ ਜੋ ਸਮਾਣਾ, ਜੋ ਤਕਰੀਬਨ ਸਾਰੇ ਇਲਾਕੇ ਨੂੰ ਇਸ ਦਿਨ ਤੇ ਇਕੱਠਾ ਕਰਕੇ ਉਹਨਾਂ ਨੂੰ ਇੱਕ ਦਿਸ਼ਾ ਦਿੰਦੀ ਹੈ, ਨਿਰਦੇਸ਼ ਦਿੰਦੀ ਹੈ ਜਾਂ ਉਹਨਾਂ ਨੂੰ ਇੱਕ ਰਾਜ, ਇੱਕ ਰਸਤਾ ਤੈਅ ਕਰਦੀ ਹੈਗੀ ਹੈ। ਸੋ ਯਸ਼ਪਾਲ ਜੀ ਦਾ ਬਹੁਤ ਵੱਡਾ ਯੋਗਦਾਨ ਹੈਗਾ।
ਮਹਰਿਸ਼ੀ ਦਇਆਨੰਦ ਜੀ ਦਾ ਦੋ ਸੌਵਾਂ ਜਿਹੜਾ ਜਨਮ ਦਿਵਸ ਹੈ, ਉਹ ਜਿਹੜਾ ਮਨਾਇਆ ਜਾ ਰਿਹਾ ਹੈ ਔਰ ਹਰ ਸਾਲ ਜਿਹੜਾ ਯਸ਼ਪਾਲ ਜੀ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਆਰੀਆ ਸਮਾਜ ਵੱਲੋਂ। ਚਲੋ, ਤੁਸੀਂ ਅੱਗੇ ਲੱਗਣਾ ਹੀ ਬੜੀ ਵੱਡੀ ਗੱਲ ਹੈ, ਕਿਉਂਕਿ ਜਿਵੇਂ ਪੰਡਤ ਜੀ ਨੇ ਪਹਿਲਾਂ ਦੱਸਿਆ ਹੈ ਕਿ ਜਦੋਂ ਕੋਈ ਕੰਮ ਕਰਦੇ ਆ, ਜਦੋਂ ਤੁਸੀਂ ਦਾਨ ਲੈਣ ਜਾ- ਵਾਸਤੇ ਜਾਂਦੇ ਹੋ ਤਾਂ ਉਹ ਵੀ ਸਭ ਤੋਂ ਔਖਾ ਕੰਮ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਦਰ ਤੇ ਦਾਨ ਲੈਣ ਵਾਸਤੇ ਜਾਂਦੇ ਹੋ ਤਾਂ ਉਹ ਵੀ ਬੜੇ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੇ ਨੇ। ਸੋ ਇਸ ਕਰਕੇ ਤੁਹਾਡਾ ਵੀ ਬੜਾ ਵੱਡਾ ਰੋਲ ਹੈ। ਆਏ ਸਾਲ ਜਿਹੜਾ ਪ੍ਰੋਗਰਾਮ ਕਰਾਉਣਾ, ਉਹ ਵੀ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਔਰ ਜਸ਼ਪਾਲ ਜੀ ਨੇ ਵੀ ਦੱਸਿਆ ਔਰ ਡਾਕਟਰ ਸਾਹਿਬ ਵੀ ਦੱਸ ਕੇ ਗਏ ਨੇ, ਜਿਹੜੇ ਵਹਿਮਾਂ ਭਰਮਾਂ ਦੀ ਜਿਹੜੀ ਗੱਲ ਅਸੀਂ ਚੱਲ ਕਰਦੇ ਹਾਂ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਕੋਈ ਠੱਗਿਆ ਜਾ ਰਿਹਾ ਹੈ ਤਾਂ ਉਹ ਗਰੀਬ ਲੋਕ ਨੇ ਜਿਹੜੇ ਉਹ ਠੱਗੇ ਜਾ ਰਹੇ ਨੇ। ਕਿਉਂਕਿ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਸਾਰੇ ਸਮਾਣੇ ਦੇ ਹੋਰ ਸਤਿਕਾਰਯੋਗ ਸੱਜਣ ਸਾਰੇ ਬੈਠੇ ਨੇ, ਅਮੀਰ ਹੋਣ ਦਾ ਸ਼ਾਰਟਕਟ ਰਸਤਾ ਕੋਈ ਨਹੀਂ ਹੈ। ਜੇ ਅਸੀਂ ਕਹੀਏ ਕੋਈ ਬਾਬੇ ਦੇ ਜਾ ਕੇ ਨੱਕ ਰਗੜ ਲਈਏ ਕੋਈ ਅਮੀਰ ਹੋ ਜਾਵਾਂਗੇ, ਐਦਾਂ ਦਾ ਕੁਝ ਨਹੀਂ ਹੈ। ਅਸੀਂ ਮਿਹਨਤ ਕਰਨੀ ਆ, ਮਿਹਨਤ ਵੀ ਤਰੀਕੇ ਨਾਲ ਕਰਨ ਦੀ ਲੋੜ ਹੈ। ਹੁਣ ਉਹ ਜ਼ੋਰ ਜ਼ਬਰਦਸਤੀ ਵਾਲਾ ਕੰਮ ਨਹੀਂ ਹੈ ਕਿ ਧੱਕੇ ਨਾਲ ਕੰਮ ਕਰਕੇ ਅਸੀਂ ਅੱਗੇ ਵਧਾਂਗੇ। ਹੁਣ ਦਿਮਾਗ ਦੀ ਜਿਹੜੀ ਖੇਲ ਹੈ, ਹੋਰ ਕੁਝ ਕੋਈ ਬਾਕੀ ਨਹੀਂ ਹੈ। ਦੁਨੀਆ ਜਿਹੜੀ ਅਮੀਰ ਹੋ ਗਈ, ਪਰ ਜੇ ਅਸੀਂ ਆਹ ਵਹਿਮਾਂ ਭਰਮਾਂ 'ਚ ਪਵਾਂਗੇ, ਬਹੁਤ ਸਾਰਾ ਆਰੀਆ ਸਮਾਜ ਨੇ ਵੀ ਬਹੁਤ ਸਾਰਾ ਕੰਮ ਕੀਤਾ ਹੈ ਲੋਕਾਂ ਨੂੰ ਵਹਿਮਾਂ ਭਰਮਾਂ 'ਚੋਂ ਕੱਢਣ ਦਾ। ਮੈਂ ਵੀ ਜਿਵੇਂ ਜਸ਼ਪਾਲ ਜੀ ਨੇ ਦੱਸਿਆ, ਜਿੰਨੀਆਂ ਵੀ ਸਾਡੇ ਧਾਰਮਿਕ ਸੰਸਥਾਵਾਂ ਨੇ, ਜੇ ਉਹਦੇ ਨਾਲੋਂ ਕੋਈ ਟੁੱਟ ਕੇ ਦੂਜੇ ਪਾਸੇ ਕਿਸੇ ਧਰਮ ਨੂੰ ਜੁਆਇਨ ਕਰਦਾ ਤਾਂ ਇਹਦਾ ਮਤਲਬ ਹੈ ਉਹਦਾ ਉਸ ਧਰਮ 'ਚ ਸਤਿਕਾਰ ਨਹੀਂ ਹੈ, ਚਾਹੇ ਕਿਸੇ ਧਰਮ 'ਚ ਵੀ ਜਾਵੇ। ਕਈ ਲੋਕ ਜਿਹੜੇ ਦੂਜੇ ਧਰਮ ਨੂੰ ਸਵੀਕਾਰ ਕਰਦੇ ਨੇ ਜਾਂ ਉਹ 'ਚ ਜਾ ਕੇ ਸ਼ਮੂਲੀਅਤ ਕਰਦੇ ਨੇ, ਉਹਦਾ ਮਤਲਬ ਇਹੀ ਹੈ ਕਿਤੇ ਨਾ ਕਿਤੇ ਉਹਨਾਂ ਨਾਲ ਜਿਹੜਾ ਮਾੜਾ ਵਰਤਾਓ ਕੀਤਾ ਗਿਆ, ਮਾੜਾ ਵਿਵਹਾਰ ਕੀਤਾ ਗਿਆ, ਤਾਂ ਉਹ ਜਾ ਕੇ ਦੂਜੇ ਧਰਮ ਦੇ ਵਿੱਚ ਜਿਹੜਾ ਆਪਣੀ ਸ਼ਮੂਲੀਅਤ ਕਰਦੇ ਨੇ। ਕਿਉਂਕਿ ਜਿਵੇਂ ਜਸਪਾਲ ਜੀ ਕਹਿੰਦੇ ਨੇ ਕਿ ਇਹਨਾਂ ਨੇ ਸਕੂਲ ਚਲਾਇਆ ਹੋਇਆ, ਬਹੁਤ ਵੱਡੀ ਗੱਲ ਹੈ। ਬਹੁਤ ਸਾਰੇ ਆਰੀਆ ਸਮਾਜ ਨਾਲ ਜੁੜੇ ਹੋਏ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਬੱਚਿਆਂ ਦਾ ਜਿਹੜੀ ਪੜ੍ਹਾਈ ਆ ਉਹ ਵਧੀਆ ਤਰੀਕੇ ਨਾਲ ਨਹੀਂ ਕਰਾ ਸਕਦੇ ਪੈਸੇ ਕੋਲੋਂ। ਜਦੋਂ ਤੁਸੀਂ ਉਹਨਾਂ ਬੱਚਿਆਂ ਦੀ ਪੜ੍ਹਾਈ ਆਪਣੇ ਸਕੂਲ 'ਚ ਇੱਕ ਨਾਮਾਤਰ ਫੀਸ ਦੇ ਕੇ ਕਰਵਾਓਗੇ, ਉਹ ਸਾਰੇ ਆਰੀਆ ਸਮਾਜ ਨਾਲ ਜੁੜਨਗੇ। ਸੋ ਉਸੇ ਤਰੀਕੇ ਨਾਲ ਹੈ। ਸੋ ਜ਼ਿਆਦਾ ਨਹੀਂ ਮੈਂ ਕਹਿੰਦਾ, ਮੈਂ ਤਾਂ ਇਹੀ ਕਹੂੰਗਾ ਸਾਡੇ ਵਾਸਤੇ ਸਿੱਖਿਆ ਲੈਣੀ ਬਹੁਤ ਜ਼ਰੂਰੀ ਹੈ। ਜੇ ਅਸੀਂ ਆਹ ਜਿੰਨੇ ਭੇਦ ਭਾਵ ਜਿੰਨੇ, ਉਹ ਤਾਂ ਹੀ ਤੁਸੀਂ ਵਧੀਆ ਤਰੀਕੇ ਨਾਲ ਸਮਝ ਸਕਦੇ ਹੋ ਜਦੋਂ ਤੁਸੀਂ ਚੰਗੀ ਐਜੂਕੇਸ਼ਨ ਸਿੱਖਿਆ ਲਈ ਹੈ, ਤਾਂ ਤੁਸੀਂ ਚੰਗਾ ਮਾੜਾ ਸਭ ਕੁਝ ਚੰਗੀ ਤਰੀਕੇ ਨਾਲ ਸਮਝ ਸਕਦੇ ਹੋ।
ये पाँच दिन का हमारा वार्षिक उत्सव था आर्य समाज का। रो, हर रोज तकरीबन पंद्रह से बीस यजमान दंपति यज्ञ करते थे और आज एक सौ एक हवन कुंडों में जैसे आप देख रहे हैं, बहुत ही मनोहर सीन है ये और बड़ी श्रद्धा से अखिलेश्वर जी महाराज जो हरिद्वार से आए हैं वो यज्ञ करवा रहे हैं। तो हमारा मनोरथ ये है कि हमारा शहर, हमारा इलाका, हमारा प्रदेश, हमारा देश उन्नति करे और इसमें से जितनी भी दुर्गंधि है, जितने भी मुसीबतें हैं, जितने भी संकट हैं, सब दूर हो जाएं, इसी मनोकामना से ये यज्ञ कर रहे हैं। और इस वर्ष हम आर्य समाज की स्थापना का डेढ़ सौवां साल और महर्षि दयानंद सरस्वती जी की जन्म का दो सौवां साल भी सेलिब्रेट कर रहे हैं। सारे शहर निवासी और सारे गणमान्य व्यक्ति जो हैं शहर के, हमारे साथ खड़कर इस प्रोग्राम को कामयाब करने में लगे हुए हैं। हम आपका, आपके चैनल का, प्रेस का, सबका बहुत बहुत धन्यवाद करते हैं।